ਇਤਿਹਾਸ ਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਪੱਟੀ ਸਾਹਿਬ ਤੇ ਬਾਲ ਲੀਲਾ ਜੀ। ਇੱਕ ਇੱਥੇ ਗੁਰਦੁਆਰਾ ਜੀ ਤੇ ਬਾਲ ਲੀਲਾ ਹੈਗਾ ਦੂਸਰੀ ਸਾਈਡ। ਇੱਥੇ ਹੁਣ ਪੱਟੀ ਸਾਹਿਬ 'ਚ ਚੱਲਦੇ ਹਾਂ ਜੀ। ਇਹ ਪੱਟੀ ਉਹੀ ਜਿਹੜੀ ਮੰਨ ਲਓ ਜਿੱਥੇ ਪੱਟੀ ਕੋ ਫੱਟੀ ਕਹਿੰਦੇ, ਜਿੱਥੇ ਪੱਟੀ ਪੜ੍ਹਾਈ ਸੀ ਮੰਨ ਲਓ ਹਨਾ, ਉਹੀ ਹੈ। ਹਾਂਜੀ ਹਾਂਜੀ, ਠੀਕ। ਪੱਟੀ, ਹਾਂਜੀ ਹਾਂਜੀ।
ਪਾਂਦੇ ਸੀ, ਪੜ੍ਹਦੇ ਸੀ ਨਾ। ਪੱਟੀ ਕਹਿੰਦੇ ਸੀ, ਫੱਟੀ।
ਫੱਟੀ ਨੂੰ ਪੱਟੀ ਕਹਿੰਦੇ, ਪੱਟੀ ਪੜ੍ਹਾਈ।
ਪੱਟੀ ਪੜ੍ਹਾਈ ਆਪਾਂ ਕਹਿੰਦੇ ਨੇ। ਹਾਂ।
ਇੱਕ ਮਿੰਟ ਜੀ।
ਹਾਂਜੀ ਹਾਂਜੀ।
ਕੋਈ ਨੀ। ਤੁਸੀਂ ਯੂਟਿਊਬਰ ਆ?
ਨਹੀਂ ਜੀ।
ਵੈਸੇ ਹੀ?
ਆਪਦੇ ਵਾਸਤੇ ਹੀ।
ਹਾਂਜੀ। ਸੱਚੇ।
ਨਾਨਕ ਮਹਿ ਸਬਦ ਕਰ ਪਾਏ, ਗੁਰਮਤਿ ਸਤ ਸਰ ਹਰ ਜਲ ਨਾਇਆ, ਦੁਰਮਤਿ ਮੇਲ ਸਭ ਦੁਰਤ ਗਵਾਇਆ। ਆਸਾ ਮਹੱਲਾ ਤੀਜਾ। ਮਨਮੁਖ ਮਰੈ ਮਰ ਮਰਨ ਸਮਝਾਈ, ਇਸ ਜੁਗ ਮੇ ਲਾਹਾ ਹਰ ਜਪ ਲੈ ਜਾਏ। ਰਹਾਉ। ਨਾਮ ਵਿਹੂਣੇ ਗਰਭ ਗਲ ਜਾਏ, ਬਿਰਥਾ ਜਨਮ ਦੁਜੈ ਲੋਕਾਏ। ਨਾਮ ਬਿਹੂਣੀ ਦੁਖ ਚਲੇ ਸਬਾਈ, ਸਤਿਗੁਰ ਪੂਰੇ ਬੂਝ ਬੁਝਾਈ। ਮਨ ਚੰਚਲ ਬਹੁ ਚੋਟਾ ਖਾਏ, ਏਥੋਂ ਛੁਕੜਿਆ ਠੌਰ ਨ ਪਾਏ। ਗਰਭ ਜੋਨ ਵਿਸ਼ਟਾ ਕਾ ਵਾਸ, ਤਿਤ ਕਰ ਮਨਮੁਖ ਕਰੇ ਨਿਵਾਸ। ਆਪਣੇ ਸਤਿਗੁਰ ਕਉ ਸਦਾ ਬਲ ਜਾਈ।
ਇਹ ਸੀਗਾ ਜੀ ਗੁਰਦੁਆਰਾ ਪੱਟੀ ਸਾਹਿਬ। ਇਹ ਹੈ ਜੀ ਅੱਜ ਦਾ ਹੁਕਮਨਾਮਾ ਸਾਹਿਬ।
ਸੱਚੇ ਪਾਤਸ਼ਾਹ ਤੇਰੀ ਆਸ, ਮਾਫ ਕਰਿਓ ਸੱਚੇ। ਇੱਧਰ ਯਸ ਸਾਰੀ ਬਿਲਡਿੰਗ ਹੈਗੀ ਆ ਗੁਰਦੁਆਰਾ ਪੱਟੀ ਸਾਹਿਬ ਦੀ। ਆਪਾਂ ਉੱਧਰ ਜਾਣਾ ਇੱਧਰ ਵੀ ਜੀ ਨਿਸ਼ਾਨ ਸਾਹਿਬ ਤੇ ਉੱਧਰ ਹੈਗਾ ਜੀ ਇੱਕ ਦਰਖਤ ਖੜਾ ਤੇ ਉੱਧਰ ਵੀ ਇੱਕ ਹੈਗਾ ਜਗ੍ਹਾ ਹੋਰ, ਪਰ ਹੁਣ ਟਾਈਮ ਕਹਿੰਦੇ ਜਲਦੀ ਕਰ ਰਹੇ ਜੀ ਤੇ ਇਸ ਲਈ ਸਾਨੂੰ ਜਾਣਾ ਪੈਣਾ। ਉਹ ਪਰ ਦਿਨ ਬਹੁਤ ਥੋੜ੍ਹੇ ਲੈ ਕੇ ਆਏ ਸੀ ਤੇ ਇਸ ਲਈ ਸਾਰੇ ਗੁਰਦੁਆਰੇ ਨਹੀਂ ਦੇਖ ਸਕੇ। ਤੇ ਹੁਣ ਚੱਲੇ ਆ ਜੀ ਆਪਣਾ ਕਿਹੜਾ ਕੀ ਗੁਰਦੁਆਰਾ ਸਾਹਿਬ ਸੀਗਾ ਜੀ ਇਹਦਾ ਨਾਂ? ਇਹ ਪੱਟੀ ਸਾਹਿਬ ਤੇ ਇੱਧਰ ਬਾਲ ਲੀਲਾ, ਬਾਲ ਲੀਲਾ, ਠੀਕ ਹੈ ਜੀ। ਤੁਹਾਨੂੰ ਇੱਕ ਉਹ ਜਿਹੜਾ ਪਿੱਛੇ ਨਾ, ਠੀਕ ਹੈ, ਇੱਧਰ ਦਰਖਤ ਸੀਗਾ ਇੱਕ।
ਧਿਆਨ ਨਾਲ। ਨਹੀਂ, ਇਹਨਾਂ ਕੋਲ ਨਹੀਂ ਹੋਣਾ।
ਇੱਕ ਜਿਹੜਾ ਇੱਧਰ ਦਰਖਤ ਹੈ ਪਿੱਛੇ।
ਹਾਂਜੀ।
ਤੇ ਇੱਕ ਉੱਥੇ ਹੋਰ ਸਥਾਨ ਆ, ਉਹਦਾ ਪਤਾ ਤੁਹਾਨੂੰ ਕੀ?
ਤੰਬੂ ਸਾਹਿਬ।
ਆਹੀ ਆ ਪੱਟੀ ਸਾਹਿਬ ਦੇ ਵਿੱਚ ਹੀ।
ਪੱਟੀ ਸਾਹਿਬ ਦੇ ਵਿੱਚ ਹੀ ਆ।
ਹਾਂ, ਇੱਕ ਅੱਛਾ, ਠੀਕ ਹੈ।
ਉਹਦਾ ਨਹੀਂ ਪਤਾ। ਬਾਹਰੋਂ ਬਾਹਰ ਹੀ ਇੱਧਰੋਂ ਹੀ ਮੱਥਾ ਟੇਕ ਕੇ ਬਾਹਰ ਆ ਜਾਂਦੇ ਨੇ।
ਉਹ ਅੱਛਾ ਅੱਛਾ, ਠੀਕ ਹੈ ਜੀ। ਤੇ ਹੁਣ ਚੱਲੇ ਹਾਂ ਜੀ ਅਸੀਂ ਬਾਲ ਲੀਲਾ ਸਾਹਿਬ। ਇਹ ਨਾਲ ਨਾਲ ਹੀ ਆ ਬਿਲਕੁਲ ਪੱਟੀ ਸਾਹਿਬ ਤੇ ਬਾਲ ਲੀਲਾ ਸਾਹਿਬ। ਇਹ ਸ਼ਹਿਰ ਦੇ ਰਿਹਾਇਸ਼ੀ। ਸੱਚੇ ਪਾਤਸ਼ਾਹ ਤੇਰੀ ਆਸਰਾ। ਇਹ ਇਹਨਾਂ ਦਾ ਕੋਈ ਬੋਰਡ ਲਾਇਆ ਆ, ਥੋੜੀ ਇੰਸਟਰਕਸ਼ਨ ਲਿਖੀ ਹੋਣੀ ਨੇ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਤੇ ਇਹ ਹੈਗਾ ਇਹਨਾਂ ਦਾ ਇਤਿਹਾਸ। ਇਹ ਇੱਥੇ ਗੁਰੂ ਨਾਨਕ ਦੇਵ ਜੀ ਨੇ ਬਚਪਨ ਬਿਤਾਇਆ ਜੀ ਉਹ ਜਗ੍ਹਾ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ।
ਇਸ ਗੁਰਦੁਆਰਾ ਜੋ ਨਾਮ ਰੱਖਿਆ ਗਿਆ ਹੈ ਗੁਰਦੁਆਰਾ ਸ੍ਰੀ ਬਾਲੀਲਾ ਸਾਹਿਬ। ਗੁਰੂ ਨਾਨਕ ਪਾਤਸ਼ਾਹ ਆਪਣੇ ਬਚਪਨ ਦੇ ਵਿੱਚ ਆਪਣੇ ਹਾਣੀਆਂ ਨਾਲ ਗੁਰਮਤਿ ਵਿਚਾਰ ਵਟਾਂਦਰਾ ਕਰਦਿਆਂ ਹੋਇਆਂ, ਨਾਲ ਖੇਲ ਖੇਡਦਿਆਂ ਹੋਇਆਂ ਤੇ ਇਸ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਬਾਲੀਲਾ ਸਾਹਿਬ ਹੀ ਰੱਖਿਆ ਗਿਆ ਹੈ ਜੀ। ਤੇ ਇਸੇ ਦੇ ਨਾਲ ਨਾਲ ਜਿਸ ਤਰ੍ਹਾਂ ਤੁਸੀਂ ਹੁਣ ਦਰਸ਼ਨ ਕੀਤੇ ਹੋਣਗੇ, ਗੁਰਦੁਆਰਾ ਸ੍ਰੀ ਪੱਟੀ ਸਾਹਿਬ ਹੈ। ਪਹਿਲੇ ਤਾਂ ਗੁਰਦੁਆਰਾ ਜਨਮ ਸਥਾਨ ਹੁੰਦਾ ਹੈ, ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਪੱਟੀ ਸਾਹਿਬ, ਗੁਰਦੁਆਰਾ ਸ੍ਰੀ ਬਾਲੀਲਾ ਸਾਹਿਬ ਤੇ ਇਸੇ ਤਰ੍ਹਾਂ ਨਾਲੋਂ ਨਾਲ ਮੇਨ ਰੋਡ ਦੇ ਉੱਪਰ ਗੁਰਦੁਆਰਾ ਸ੍ਰੀ ਤੰਬੂ ਸਾਹਿਬ ਅਤੇ ਪੰਜਵੀਂ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਸੁਸ਼ੋਭਿਤ ਹਨ, ਨਾਲ ਗੁਰਦੁਆਰਾ ਸ੍ਰੀ ਮਾਲਜੀ ਸਾਹਿਬ ਤੇ ਐਂਡ ਦੇ ਗੁਰਦੁਆਰਾ ਸ੍ਰੀ ਕਿਆਰਾ ਸਾਹਿਬ। ਤੇ ਇਸ ਪਵਿੱਤਰ ਸਥਾਨ ਗੁਰਦੁਆਰੇ ਦਾ ਨਾਮ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਗੁਰਦੁਆਰਾ ਸ੍ਰੀ ਬਾਲੀਲਾ ਸਾਹਿਬ ਇਸ ਦਾ ਨਾਮ ਰੱਖਿਆ ਗਿਆ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਇਹ ਨਾਲ ਗੋਲਕ ਰੱਖਿਆ ਗਿਆ ਹੈ ਕੜਾਹ ਪ੍ਰਸ਼ਾਦ ਲੰਗਰ ਵਾਸਤੇ, ਜਿਨ੍ਹਾਂ ਨੇ ਆਪਣੀ ਭੇਟਾ ਚੜਾਉਣੀ ਹੋਵੇ, ਕੋਈ ਸੇਵਾ ਕਰਨੀ ਹੋਵੇ। ਤੇ ਕਿਉਂਕਿ ਜਿੱਥੇ ਦੂਰੋਂ ਬੰਦਾ ਆ ਜਾਂਦਾ ਹੈ ਤੇ ਕੋਈ ਨਾ ਕੋਈ ਸੇਵਾ ਕਰਨੀ ਚਾਹੀਦੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਧਰ ਪਰ ਗਾਣੇ ਚੱਲਦੇ ਆ ਜੀ। ਇੱਧਰ ਗੁਰਦੁਆਰਾ ਸਾਹਿਬ ਤੇ ਉਹ ਵੀ ਉੱਚੀ ਆਵਾਜ਼ 'ਚ। ਤੇ ਇੱਧਰ ਪਿੱਛੇ ਹੈਗਾ ਸਰੋਵਰ ਲਈ ਜਾਂ ਨਹੀਂ, ਜਾਂ ਗਰਾਊਂਡ ਹੋਣਾ, ਸਰੋਵਰ ਨਹੀਂ, ਗਰਾਊਂਡ ਬਣਿਆ ਹੋਣਾ, ਤੇ ਜਿੱਥੇ ਬੱਚੇ ਕ੍ਰਿਕਟ ਖੇਡ ਰਹੇ ਆ। ਤੇ ਇਹ ਹੈਗਾ ਸ਼ਹਿਰ ਨਨਕਾਣਾ ਸਾਹਿਬ, ਜਨਮ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਇਹ ਸੀਗੇ ਜੀ ਆਪਣੇ ਦੋ ਗੁਰੂ ਘਰ, ਪੱਟੀ ਸਾਹਿਬ ਤੇ ਬਾਲ ਲੀਲਾ ਜੀ। ਤੇ ਹੁਣ ਇਸ ਤੋਂ ਬਾਅਦ ਚੱਲਦੇ ਹਾਂ ਅੱਗੇ, ਜਿਹੜੇ ਗੁਰੂ ਘਰ ਇਹ ਲੈ ਕੇ ਜਾਣਗੇ ਪਤਾ ਨਹੀਂ, ਮੰਨ ਲਓ ਜਿੱਥੇ ਇੱਥੇ ਲਈ ਜਾ ਰਹੇ ਆ, ਉੱਥੇ ਉੱਥੇ ਜਾ ਰਹੇ ਆ। ਇਹ ਹੈਗਾ ਨਿਸ਼ਾਨ ਸਾਹਿਬ ਜੀ। ਹੁਣ ਇਸ ਤੋਂ ਬਾਅਦ ਅਗਲੇ ਗੁਰੂ ਘਰ ਚੱਲਦੇ ਹਾਂ ਜੀ। ਤੇ ਹੋਰ ਜੀ, ਇੱਥੇ ਗੁਰਦੁਆਰਿਆਂ ਦੇ ਵਿੱਚ ਬੱਚੇ ਵੀ ਮਿਲਦੇ ਆ ਆਮ ਹੀ, ਜਿਹੜੇ ਇੱਥੇ ਰਹਿੰਦੇ ਆ ਜਾਂ ਆਸੇ-ਪਾਸੇ ਰਹਿੰਦੇ ਆ। ਪਿੱਛੇ ਉਹ ਸਰੋਵਰ ਸਾਹਿਬ ਆ ਜਾਂ ਉਹ ਆਪਣੇ ਹੈਗਾ ਗਰਾਊਂਡ ਆ?
ਮੈਂ ਕਹਿੰਦਾ ਉਹ ਇੰਜ ਸੀ ਨਾ, 47 ਦੇ ਵੰਡ ਤੋਂ ਬਾਅਦ ਨਾ ਫਿਰ ਉਹਦੇ ਵਿੱਚ ਦੁਬਾਰਾ ਪਾਣੀ ਨਹੀਂ ਪਾਇਆ ਗਿਆ।
ਠੀਕ ਹੈ ਜੀ।
ਫਿਰ ਉਹਦਾ ਹਾਲ ਖਸਤਾ ਸੀ ਨਾ, ਫਿਰ ਉਹਨੂੰ ਗਰਾਊਂਡ ਬਣਾਇਆ ਤਾਂ ਕਿ ਜਨਮ ਦਿਨ ਬਾਬਾ ਜੀ ਦਾ ਹੁੰਦਾ ਹੈ ਜਾਂ ਵਿਸਾਖੀ ਹੁੰਦੀ ਹੈ, ਫਿਰ ਉੱਥੇ ਗੱਤਕੇ ਖੇਡਦੇ ਨੇ।
ਹਾਂ। ਆਹ ਨਹੀਂ, ਮੈਂ ਦੇਖਿਆ ਉੱਪਰੋਂ, ਪਰ ਹੁਣ ਤਾਂ ਉੱਥੇ ਬੱਚੇ ਖੇਡ ਰਹੇ ਆ। ਹਾਂਜੀ, ਹਾਂਜੀ। ਆਹ ਨਹੀਂ, ਮੈਂ ਉੱਤੋਂ ਜਾ ਕੇ ਦੇਖਿਆ। ਕੀ ਨਾਂ ਤੁਹਾਡਾ? ਗੁਰਪ੍ਰਕਾਸ਼?
ਪ੍ਰਕਾਸ਼।
ਪ੍ਰਕਾਸ਼। ਤੇ
ਆਕਾਸ਼। ਆਕਾਸ਼।
ਆਕਾਸ਼। ਕਿਹੜੀ ਕਲਾਸ ਚ ਪੜ੍ਹਦੇ ਹੋ?
ਜਿੰਦਾ ਕਰਨੇ ਕਿਤਾਬ।
ਅੱਛਾ, ਤੇ ਤੁਸੀਂ ਕਿਹੜੀ ਕਲਾਸ ਚ ਪੜ੍ਹਦੇ ਹੋ? ਪਹਿਲੀ ਚ? ਫਸਟ ਚ? ਠੀਕ ਆ।
Veg, non veg?
Mostly ਮੈਂ ਵੈਜ ਹੀ।